ਆਹ ਮਾਤਾ ਦੀ ਕਹਾਣੀ ਬੜੀ ਦਰਦ ਭਰੀ ਏ, ਬਹੁਤ ਦਰਦ ਭਰੀ ਕਹਾਣੀ ਹੈ ਜੋ ਮਾਤਾ ਸਾਹਮਣੇ ਬੈਠੀ ਏ, ਤੁਹਾਨੂੰ ਜ਼ੂਮ ਕਰਕੇ ਵਿਖਾ ਰਹੇ ਹਾਂ। ਇਹ ਮਾਤਾ ਦੇ ਕੋਲ ਗਏ ਆ, ਮਾਤਾ ਤੋਂ ਪੁੱਛਿਆ ਤਾਂ ਤੁਸੀਂ ਹੈਰਾਨ ਹੋ ਜਾਓਗੇ। ਇਹ ਮਾਤਾ ਕਹਿੰਦੀ ਆ ਕਿ ਮੈਂ ਭਿਖਾਰੀਆਂ ਦੀ ਕੁੜੀ ਸੀ, ਭਿਖਾਰੀ ਨਾਲ ਹੀ ਵਿਆਹ ਕਰਵਾ ਲਿਆ ਤੇ ਭਿਖਾਰੀ ਦੇ ਵਿੱਚੋਂ ਹੀ ਪਰਿਵਾਰ, ਚਾਰ ਬੇਟੇ ਤੇ ਇੱਕ ਬੇਟੀ ਪੈਦਾ ਹੋਈ ਔਰ ਉਹ ਸਾਰੇ ਹੀ ਇੱਥੇ ਹੀ ਸਾਡੇ ਗਰੁੱਪ 'ਚ ਰਹਿੰਦੇ ਆ, ਇੱਥੇ ਹੀ ਸਾਰਾ ਕੁਝ ਰਹੇ ਆ, ਸਾਰੀ ਜ਼ਿੰਦਗੀ ਐਵੇਂ ਕੱਟੀ ਆ ਤਾਂ ਸਾਰੇ ਨਸ਼ੇੜੀ ਬਣ ਗਏ ਤੇ ਸਾਰੇ ਹੀ ਇੱਕ ਇੱਕ ਕਰਕੇ ਦੁਨੀਆ ਤੋਂ ਜਾਂਦੇ ਵਸੇ, ਸਾਰੇ ਹੀ ਤੁਰ ਗਏ ਨੇ, ਮੇਰਾ ਕੋਈ ਨਹੀਂ। ਤੇ ਆਹ ਜੋ ਬਾਕੀ ਗਰੁੱਪ ਆ, ਇਹ ਮੇਰਾ ਸ਼ਰੀਕਾ ਹੈ। ਇਹਨਾਂ ਦੇ ਅਜੇ ਪਹਿਲੀਆਂ ਪੀੜ੍ਹੀਆਂ, ਇਹਨਾਂ ਦੇ ਵੀ ਨੌਜਵਾਨ ਮੁੰਡੇ ਨਸ਼ਾ ਕਰਕੇ ਹੀ ਚਲੇ ਗਏ ਆ, ਤਾਂ ਮੇਰੇ ਚਾਰ ਮੁੰਡੇ ਤੇ ਇੱਕ ਕੁੜੀ, ਉਹ ਵੀ ਨਸ਼ਾ ਕਰਕੇ ਚਲੇ ਗਏ ਆ। ਇਦਾਂ ਜ਼ਿੰਦਗੀ ਮੈਂ ਸਾਰੀ ਕੱਢੀ ਆ, ਬਸ ਇੱਥੇ ਬੈਠ ਕੇ ਹੀ। ਜੇ ਬੱਚੇ ਸੀ ਤਾਂ ਵੀ ਮੈਂ ਇੱਥੇ ਬੈਠਦੀ ਸੀ, ਜੇ ਮੈਂ ਕੁਆਰੀ ਸੀ ਤਾਂ ਵੀ ਇੱਥੇ ਸੀ, ਤਾਂ ਇਸੇ ਤਰ੍ਹਾਂ ਹੀ ਜ਼ਿੰਦਗੀ ਕੱਢੀ ਆ। ਔਰ ਆਈ ਮੈਂ ਵੀ ਬਨਾਰਸ ਤੋਂ ਹਾਂ, ਬਨਾਰਸ ਦੇ ਕੋਨੇ-ਕੋਨੇ ਤੇ ਮੈਂ ਇਸੇ ਤਰ੍ਹਾਂ ਹੀ ਭੀਖਾਂ ਮੰਗੀਆਂ ਤੇ ਇਸੇ ਤਰ੍ਹਾਂ ਹੀ ਸਮਾਂ ਕੱਢਿਆ, ਤਾਂ ਝੁੱਗੀਆਂ ਵਿੱਚ ਹੀ ਰਹੇ ਆ। ਸਾਡੀ ਸੋਚ ਅੱਗੇ ਗਈ ਨਹੀਂ, ਸਾਨੂੰ ਅੱਗੇ ਕਿਸੇ ਨੇ ਕੋਈ ਰਾਹ ਹੀ ਨਹੀਂ ਦੱਸਿਆ। ਸਾਡੇ ਬੱਚੇ ਵੀ ਇੱਥੇ ਹੀ ਰਹੇ ਆ, ਇਹੋ ਕੁਝ ਕੀਤਾ, ਲੁੱਟਾਂ ਖੋਹਾਂ ਕੀਤੀਆਂ, ਚੋਰ ਚਕਾਰੀਆਂ ਕੀਤੀਆਂ, ਨਸ਼ਿਆਂ 'ਚ ਪੈ ਗਏ। ਤਾਂ ਅੱਜ ਇਹ ਵੀ ਨਹੀਂ ਪਤਾ ਕਿ ਦੋ ਬੱਚੇ ਜਿਹੜੇ ਆ ਉਹ ਮਰ ਗਏ ਕਿ ਹੈਗੇ ਆ, ਇਹ ਵੀ ਨਹੀਂ ਪਤਾ ਲੱਗ ਰਿਹਾ। ਤਾਂ ਇਹ ਮਾਤਾ ਦੀ ਇਹ ਦਾਸਤਾਨ ਆ ਔਰ ਬਨਾਰਸ ਤੋਂ ਆਈ ਆ। ਜਦੋਂ ਇਸ ਤੋਂ ਪੁੱਛਿਆ ਗਿਆ ਤਾਂ ਇਸ ਨੇ ਇਹ ਗੱਲ ਦੱਸੀ। ਇਹ ਤੁਹਾਨੂੰ ਤਸਵੀਰਾਂ ਅਸੀਂ ਜਦੋਂ ਵਿਖਾਉਂਦੇ ਆ ਤਾਂ ਕੁਝ ਗੱਲਾਂ ਦੇ ਪੱਖ ਅਸੀਂ ਜ਼ਰੂਰ ਲੈਂਦੇ ਆ। ਜੇ ਉਹਨੂੰ ਅਸੀਂ ਡਿਸਕਸ ਨੂੰ ਅੱਗੇ ਨਹੀਂ ਤੋਰਦੇ ਤਾਂ ਇਹ ਤੁਹਾਨੂੰ ਦੱਸਦਾ ਹੀ ਹੈ ਕਿ ਕੁਝ ਗੱਲਾਂ ਜਿਹੜੀਆਂ ਇਹਦੇ ਵਿੱਚ ਸੀਮਤ ਹੋ ਜਾਂਦੀਆਂ। ਤਾਂ ਇਹ ਇਸ ਵੇਲੇ ਦੁਰਾਹੇ ਵਾਲੇ ਫਾਟਕ ਦੀਆਂ ਤਸਵੀਰਾਂ, ਕੱਲ੍ਹ ਅਸੀਂ ਇੱਥੋਂ ਇੱਕ ਫਾਟਕ ਤੋਂ ਕਵਰ ਕਰੀ ਸੀ। ਬਾਕੀ ਪਰਿਵਾਰ ਜੋ ਇਹਦਾ ਬਾਕੀ ਸ਼ਰੀਕਾ ਸੀਗਾ, ਉਹਨਾਂ ਦੇ ਵਿੱਚ ਵੀ ਸਾਰੇ ਇਹੋ ਹੀ, ਸਾਰੀ ਉਮਰ ਐਸੇ ਤਰ੍ਹਾਂ ਹੀ ਕੀਤਾ ਔਰ ਕਹਿੰਦੀ ਆ ਕਿ ਸਾਰੇ ਹੀ ਨਸ਼ਾ ਕਰਦੇ ਆ, ਸਾਰੇ ਹੀ ਸ਼ਰਾਬ ਪੀਂਦੇ ਆ, ਸਾਰੇ ਹੀ ਗੁਟਕੇ ਬੀੜੀਆਂ ਤਮਾਕੂ ਖਾਂਦੇ ਆ। ਕੋਈ ਸਾਡੇ ਪਰਿਵਾਰ ਦਾ ਮੈਂਬਰ ਇਹੋ ਜਿਹਾ ਨਹੀਂ ਜਿਸ ਨੂੰ ਨਸ਼ਾ ਨਾ ਲੱਗਾ ਹੋਵੇ, ਜੋ ਬੀੜੀਆਂ ਸਿਗਰਟਾਂ ਗੁਟਕੇ ਤੰਬਾਕੂ ਤੇ ਸ਼ਰਾਬ ਨਾ ਪੀਂਦਾ ਹੋਵੇ। ਇਹ ਸਾਰੇ ਹੀ ਪੀਂਦੇ ਆ, ਕਿੱਤਾ ਕੋਈ ਨਹੀਂ, ਕਾਰੋਬਾਰ ਕੋਈ ਨਹੀਂ, ਬਸ ਇਹੋ ਕੁਝ ਹੀ ਕਰਨਾ ਹੈ। ਬੈਠਿਆਂ ਪੈਸੇ ਮਿਲ ਜਾਂਦੇ ਆ, ਬੈਠਿਆਂ ਫਰੂਟ ਮਿਲ ਜਾਂਦਾ, ਬੈਠਿਆਂ ਹੀ ਖਾਣ ਨੂੰ ਮਿਲ ਜਾਂਦਾ, ਬੈਠਿਆਂ ਹੀ ਰੋਟੀ ਮਿਲ ਜਾਂਦੀ ਆ, ਬਸ ਇਸੇ ਤਰ੍ਹਾਂ ਹੀ। ਤਾਂ ਇਹ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਜਦੋਂ ਅਸੀਂ ਕਵਰ ਕਰ ਰਹੇ ਸਾਂ ਨਾ, ਤਾਂ ਇੱਕ ਪਰਿਵਾਰ ਸਾਡੇ ਹੁੰਦਿਆਂ ਹੀ, ਅਸੀਂ ਉਹ ਭੀਖ ਮੰਗਣ ਵਾਲੀ ਦੀ ਵੀਡੀਓ ਬਣਾ ਰਹੇ ਹਾਂ, ਤਾਂ ਇੱਕ ਪਰਿਵਾਰ ਆਉਂਦਾ ਤਾਂ ਉਸੇ ਵੇਲੇ ਸ਼ੀਸ਼ਾ ਥੱਲੇ ਕਰਦਾ ਤੇ ਉਹਨੂੰ ਵੀਹ ਰੁਪਏ ਦੇ ਦਿੰਦਾ ਭਿਖਾਰਨ।
ਤਾਂ ਇਹਨਾਂ ਨੇ ਇੱਕ ਗੱਲ ਇਹ ਵੀ ਕਹੀ ਸੀ, ਜੋ ਕੱਲ੍ਹ ਵੀ ਅਸੀਂ ਜ਼ਿਕਰ ਕਰਿਆ ਸੀ, ਕਿ ਪੰਜਾਬ ਦੇ ਵਿੱਚੋਂ ਸਾਨੂੰ ਭੀਖ ਵੀ ਮਿਲ ਜਾਂਦੀ ਹੈ ਤੇ ਪੰਜਾਬ ਚੋਂ ਸਾਨੂੰ ਲੰਗਰ ਵੀ ਮਿਲ ਜਾਂਦਾ। ਸਾਡੀ ਆਦਤ ਜਿਹੜੀ ਆ ਉਹ ਵਧੀਆ ਹੋ ਗਈ। ਸਾਨੂੰ ਕਿਸੇ ਨੂੰ ਦੁੱਖ ਨਹੀਂ, ਅਸੀਂ ਬੱਚਿਆਂ ਨੂੰ ਆਪ ਤੋਰਦੇ ਹਾਂ। ਚਲੋ, ਅਸੀਂ ਬੱਚਿਆਂ ਨੂੰ ਆਪ ਗਾਹਾਂ ਤੋਰਦੇ ਹਾਂ ਕਿ ਚਲੋ ਚੱਲੀਏ ਟਾਈਮ ਨਾਲ, ਤੇ ਅਸੀਂ ਝੁੱਗੀ ਚੋਂ ਨਿਕਲਦੇ ਹਾਂ, ਫਾਟਕ ਤੇ ਆ ਜਾਂਦੇ ਹਾਂ। ਅਸੀਂ ਬੱਚਿਆਂ ਨੂੰ ਆਪ ਲੈ ਕੇ ਆਉਂਦੇ ਹਾਂ, ਰੋਜ਼ ਸਿਖਲਾਈ ਦਿੰਦੇ ਹਾਂ ਕਿ ਆਓ ਇਸ ਤਰ੍ਹਾਂ ਇਸ ਤਰ੍ਹਾਂ ਭੀਖ ਮੰਗਣੀ ਆ, ਦਰਵਾਜ਼ੇ ਨਾਲ ਲੱਗੇ ਰਹਿਣਾ, ਤਰਲੇ ਕਰਨੇ ਆ, ਮਿੰਨਤਾਂ ਕਰਨੀਆਂ, ਉਹ ਦੇ ਦਿੰਦੇ ਆ। ਇਹ ਸਿਖਾਇਆ ਜਾਂਦਾ ਇਹਨਾਂ ਨੂੰ। ਕਹਿੰਦੇ ਅਸੀਂ ਆਪ ਹੀ ਕਰਦੇ ਹਾਂ ਸਾਰਾ ਕੁਝ, ਅਸੀਂ ਲੰਬੇ ਸਮੇਂ ਤੋਂ ਇਸੇ ਕੰਮ 'ਚ ਹੀ ਹਾਂ। ਸਾਨੂੰ ਪਤਾ ਲੱਗਾ ਕਿ ਪੰਜਾਬ ਦੇ ਲੋਕ ਦਾਨੀ ਬਹੁਤ ਨੇ, ਪੰਜਾਬ ਦੇ ਲੋਕ ਬਹੁਤ ਪੈਸਾ ਦਿੰਦੇ ਆ, ਬਹੁਤ ਲੰਗਰ ਦਿੰਦੇ ਆ, ਤਾਂ ਅਸੀਂ ਪੰਜਾਬ ਆ ਗਏ ਤੇ ਦਸ ਸਾਲ ਤੋਂ ਅਸੀਂ ਪੰਜਾਬ 'ਚ ਦਸ ਸਾਲ ਤੋਂ ਇਸ ਫਾਟਕ ਦੇ ਦੁਆਲੇ ਆ ਅਸੀਂ। ਤਾਂ ਇਹ ਮਾਤਾ ਦੀ ਦਾਸਤਾਨ ਬਾਰੇ ਤੁਸੀਂ ਕੀ ਕਹੋਗੇ ਕਿ ਇਹਨਾਂ ਵਾਸਤੇ ਸਰਕਾਰ ਨੂੰ ਕੋਈ ਕਦਮ ਚੁੱਕਣਾ ਚਾਹੀਦਾ, ਜੋ ਇਹਨਾਂ ਦੇ ਬੱਚੇ ਪੜ੍ਹ ਜਾਣ, ਜੋ ਇਹਨਾਂ ਦੇ ਬੱਚੇ ਕੰਮ ਸਿੱਖ ਜਾਣ? ਇਹਦੇ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ।